ਅਸੀਂ ਮਿਸਟਰ ਸੱਗੂ ਹੋਣੀ, ਜਿਹੜੇ ਕਿ ਵਕੀਲ ਨੇ, ਉਹਨਾਂ ਨਾਲ, ਤੇ ਹਕੀਕਤ ਕੀ ਹੈ, ਕਹਾਣੀਆਂ ਕੀ ਨੇ, ਖੰਭਾਂ ਦੀਆਂ ਡਾਰਾਂ ਕਿਵੇਂ ਬਣਦੀਆਂ, ਸੱਗੂ ਸਾਹਿਬ ਨੂੰ ਪੁੱਛਦੇ ਆਪਾਂ। ਸੱਗੂ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਤੁਸੀਂ ਆਪਣਾ ਪੂਰਾ ਨਾਮ ਦੱਸਿਓ ਜੀ ਮੈਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਿਮਰਨਜੀਤ ਸਿੰਘ ਸੱਗੂ ਹੈ ਤੇ ਮੈਂ ਪਟਿਆਲਾ ਡਿਸਟ੍ਰਿਕਟ ਕੋਰਟ ਵਿੱਚ ਸੰਨ ਦੋ ਹਜ਼ਾਰ ਇੱਕ ਤੋਂ ਵਕਾਲਤ ਕਰਦਾ ਜੀ।
ਜੀ। ਜੀ ਜੀ ਸੋ ਕਹਾਣੀ ਕੀ ਹੈ, ਸਾਡੇ ਸਰੋਤਿਆਂ ਨੂੰ ਦੱਸੋ, ਕਿਉਂਕਿ ਅਸੀਂ ਤੇ ਜਿਹੜੀਆਂ ਅਖਬਾਰਾਂ ਛਪਦੀਆਂ ਨੇ, ਵੱਡੇ ਵੱਡੇ ਕਲੇਮ ਨੇ, ਕਦੇ ਇੱਧਰਲੇ ਪੁਲਿਸ ਦੇ ਕਲੇਮ ਅੱਡ ਨੇ ਔਰ ਪਠਾਣਮਾਜਰਾ ਸਾਹਿਬ ਦੀਆਂ ਗੱਲਾਂ ਹੋਰ ਨੇ, ਲੇਕਿਨ ਬਤੌਰ ਵਕੀਲ ਹਕੀਕਤ ਤੋਂ ਜਾਣੂ ਕਰਾਓ।
ਸਰ ਦੇਖੋ, ਇਸ ਤਰ੍ਹਾਂ ਹੈ, ਪਿਛਲੇ ਦਿਨਾਂ ਤੋਂ ਜਿਹੜਾ ਫਲੱਡਸ ਦੀ ਸਿਚੁਏਸ਼ਨ ਬਣੀ, ਉਹਨਾਂ ਵੱਲੋਂ ਜਿਹੜਾ ਹੈਗਾ ਸਰਕਾਰ ਦੀਆਂ ਕੁਝ ਸ਼ਾਰਟਕਮਿੰਗਸ ਨੂੰ ਹਾਈਲਾਈਟ ਕੀਤਾ ਗਿਆ ਜੀ। ਉਸ ਤੋਂ ਬਾਅਦ ਚੋਂ ਜਿਹੜਾ ਹੈਗਾ ਇੱਕ ਪੁਰਾਣਾ ਮੈਟਰ ਜੋ ਉਹਨਾਂ ਦੀ ਸੈਕਿੰਡ ਵਾਈਫ ਦੇ ਨਾਲ ਚੱਲਦਾ ਆ ਰਿਹਾ ਸੀਗਾ ਸੰਨ ਦੋ ਹਜ਼ਾਰ ਤੇਈ ਤੋਂ, ਜਿਹੜਾ ਕਿ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਦੇ ਵਿੱਚ ਡਿਸਪੋਜ਼ ਆਫ ਹੋ ਚੁੱਕਿਆ ਸੀਗਾ, ਉਹਦੀ ਬਿਨਾਂ ਦੇ ਉੱਤੇ ਪਟਿਆਲਾ ਸਿਵਲ ਲਾਈਨ ਵਿੱਚ F I R number one seventy three first of September two thousand twenty five ਨੂੰ ਰਜਿਸਟਰ ਕੀਤੀ ਗਈ ਜੀ। ਉਹਦੇ ਉਹਦੇ ਮੱਦੇਨਜ਼ਰ ਕੱਲ੍ਹ ਸਵੇਰੇ ਇਹ ਗੱਲ ਆਈ ਕਿ ਹਰਮੀਤ ਸਿੰਘ ਨੂੰ ਉਹਨਾਂ ਦੇ ਰਿਲੇਟਿਵਸ ਦੇ ਪਿੰਡ ਹਰਿਆਣੇ ਚੋਂ ਅਰੈਸਟ ਕੀਤਾ ਜੀ ਪਹਿਲਾਂ। ਉਸ ਤੋਂ ਬਾਅਦ ਚੋਂ ਥੋੜ੍ਹੀ ਦੇਰ ਬਾਅਦ ਇਹ ਨਿਊਜ਼ ਆਉਣ ਲੱਗ ਗਈ ਕਿ ਨਹੀਂ, ਉਹ ਤਾਂ ਉੱਥੋਂ ਨਿਕਲ ਗਏ ਜੀ ਤੇ ਪੁਲਿਸ ਨੇ ਉਹਨਾਂ ਨੂੰ ਜਿਹੜਾ ਹੈਗਾ ਇਸ ਕਸ਼ਮਕਸ਼ ਦੇ ਵਿੱਚ ਕੋਈ ਗੋਲੀ ਚੱਲੀ ਜਾਂ ਕੋਈ ਉਹਨਾਂ ਦੇ ਵੈਪਨ ਵਗੈਰਾ ਉੱਥੋਂ ਫੜੇ ਗਏ। ਇਸ ਚੀਜ਼ ਨੂੰ ਉਹਨਾਂ ਨੇ ਕਲੈਰੀਫਾਈ ਕੀਤਾ ਜਦੋਂ ਉਹਨਾਂ ਨੇ ਦੁਬਾਰਾ ਆਪਣੀ ਵੀਡੀਓ ਜਿਹੜੀ ਹੈਗੀ ਡਿਸਪਲੇ ਕੀਤੀ ਜਾਂ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕੀਤੀ ਕਿ ਮੈਂ ਇਹਨਾਂ ਨੂੰ ਕੋਈ ਫਾਇਰਿੰਗ ਨਹੀਂ ਕੀਤੀ, ਨਾ ਇਹਨਾਂ ਦੇ ਨਾਲ ਕੋਈ ਧੱਕਾ ਮੁੱਕੀ ਕੀਤੀ ਹੈ, ਬਲਕਿ ਇਹਨਾਂ ਨੂੰ ਚਾਹ ਪਾਣੀ ਪਿਲਾ ਕੇ ਜਿਹੜਾ ਹੈਗਾ ਭੇਜਿਆ ਗਿਆ ਹੈ। ਉਸ ਚੀਜ਼ ਦੀ ਕਰੈਬੋਰੇਸ਼ਨ ਹਰਿਆਣਾ ਪੁਲਿਸ ਤੋਂ ਵੀ ਹੋਈ। ਉਹਨਾਂ ਨੇ ਵੀ ਜਿਹੜਾ ਹੈਗਾ ਇਹੀ ਗੱਲ ਕਹੀ ਕਿ ਸਾਡੇ ਕੋਲੇ ਗੋਲੀ ਚੱਲਣ ਦੀ ਕੋਈ ਇਨਫੋਰਮੇਸ਼ਨ ਨਹੀਂ ਹੈਗੀ। ਸੋ ਪ੍ਰੈਕਟੀਕਲੀ ਐਲੀਗੇਸ਼ਨ ਤੇ ਕਾਊਂਟਰ ਐਲੀਗੇਸ਼ਨ ਸੀਗੇ ਜੀ ਇਹ।
ਔਰ ਇਸ ਵੇਲੇ ਸਟੇਟਸ ਕੀ ਹੈ ਜੀ ਸੱਗੂ ਸਾਹਿਬ? ਫਿਲਹਾਲ ਪਠਾਣਮਾਜਰਾ ਸਾਹਿਬ ਕਿੱਥੇ ਨੇ? ਕੀ ਉਹ ਹਿਰਾਸਤ ਵਿੱਚ ਨੇ ਜਾਂ ਬਾਹਰ ਨੇ ਇਸ ਵੇਲੇ?
ਨਹੀਂ ਸਰ, ਦੇਖੋ, ਹਿਰਾਸਤ 'ਚ ਨਹੀਂ ਹੈ, ਉਹ ਬਾਹਰ ਹੈ, ਠੀਕ ਹੈ। ਤੇ ਉਹਨਾਂ ਦੀ ਅਸੀਂ ਬੇਲ ਐਪਲੀਕੇਸ਼ਨ ਮੂਵ ਕੀਤੀ ਹੈ ਡਿਸਟ੍ਰਿਕਟ ਕੋਰਟ ਪਟਿਆਲਾ ਦੇ ਵਿੱਚ ਅੱਜ ਜੀ। ਉਹਦੀ ਸੁਣਵਾਈ ਕੱਲ੍ਹ ਨੂੰ ਸਵੇਰੇ ਹੋਊਗੀ ਜੀ।
ਜੀ, ਹੋਲਡ ਕਰਿਓ। ਗਰੇਵਾਲ ਸਾਹਿਬ, ਕੋਈ ਸਵਾਲ ਸਰਦਾਰ ਸਿਮਰਨਜੀਤ ਸਿੰਘ ਸੱਗੂ ਸਾਹਿਬ ਲਈ?
ਸੱਗੂ ਸਾਹਿਬ, ਤੁਸੀਂ ਵਕੀਲ ਹੋ, ਪਰ ਇੱਕ ਗੱਲ ਬੜੀ ਜਿਹੜੀ ਆਮ ਲੋਕਾਂ ਨੂੰ ਵੀ ਬੜੀ ਹੈਰਾਨ ਕਰਦੀ ਆ ਕਿ ਇਸ ਮੁੱਦੇ ਦੇ ਉੱਤੇ ਇੱਕ ਲਾਅ ਮੇਕਰ ਪੰਜਾਬ ਦਾ, ਉਹਦੇ ਤੇ ਇੱਕ ਪਰਚਾ ਹੁੰਦਾ, ਪੁਲਿਸ ਉਸ ਨੂੰ ਫੜਨ ਜਾਂਦੀ ਆ, ਔਰ ਅਲੈਜਡਲੀ ਉਹ ਲਾਅ ਮੇਕਰ ਜਿਹੜਾ MLA ਆ, ਉਹ ਪੁਲਿਸ ਕਸਟਡੀ ਚੋਂ ਫਰਾਰ ਹੋ ਜਾਂਦਾ। ਪਰ ਕੀ ਕਾਰਨ ਸਮਝਦੇ ਹੋ ਤੁਸੀਂ ਕਿ ਨਾ ਤਾਂ ਜ਼ਿਲ੍ਹੇ ਦੇ ਐਸਐਸਪੀ ਸਾਹਿਬ, ਨਾ ਡੀਜੀਪੀ ਸਾਹਿਬ ਜਿਹੜੇ ਨੇ ਇਸ ਮੁੱਦੇ ਦੇ ਉੱਤੇ ਕੋਈ ਗੱਲਬਾਤ ਕੀਤੀ, ਨਾ ਹੀ ਬਤੌਰ MLA ਉਹਨਾਂ ਦੀ ਪਾਰਟੀ ਦੇ ਵਿਧਾਨ ਸਭਾ 'ਚ ਮੁਖੀ ਯਾਨੀ ਮੁੱਖ ਮੰਤਰੀ ਸਾਹਿਬ ਉਹਨਾਂ ਵੱਲੋਂ ਕੋਈ ਗੱਲਬਾਤ ਕੀਤੀ ਗਈ ਆ, ਤੇ ਨਾ ਹੀ ਸਿਵਾਏ ਇੱਕ ਪਾਰਟੀ ਦੇ ਬੁਲਾਰੇ ਵੱਲੋਂ ਦਿੱਤੀ ਗਈ ਸਟੇਟਮੈਂਟ ਤੋਂ ਇਲਾਵਾ ਕੋਈ ਹੋਰ ਗੱਲਬਾਤ ਕੀਤੀ ਗਈ ਹੈ ਕਿ ਤੁਹਾਨੂੰ ਪੁਲਿਸ ਨੇ ਕੋਈ ਐਡੀਸ਼ਨਲ ਇਨਫੋਰਮੇਸ਼ਨ ਸ਼ੇਅਰ ਕੀਤੀ ਆ ਜਾਂ ਨਹੀਂ ਜੀ?
ਗੁੱਡ ਕੁਐਸਚਨ ਜੀ ਸੱਗੂ ਸਾਹਿਬ।
ਸਰ ਦੇਖੋ, ਨਹੀਂ, ਪੁਲਿਸ ਵੱਲੋਂ ਕੋਈ ਐਸੀ ਐਡੀਸ਼ਨਲ ਇਨਫੋਰਮੇਸ਼ਨ ਨਹੀਂ ਸ਼ੇਅਰ ਕੀਤੀ ਗਈ ਸਰ। ਇਹ ਵੀ ਇਹ ਵੀ ਬਿਲਕੁਲ ਤੁਹਾਡੇ ਵੱਲੋਂ ਜਿਹੜਾ ਕਿਹਾ ਗਿਆ ਕਰੈਕਟ ਹੈ। ਹਾਲੇ ਤੱਕ ਆਫੀਸ਼ੀਅਲੀ ਸੀਐਮ ਸਾਹਿਬ ਵੱਲੋਂ ਜਾਂ ਕਿਸੇ ਮਿਨਿਸਟਰ ਵੱਲੋਂ ਜਾਂ ਪੁਲਿਸ ਦੇ ਵੱਡੇ ਅਧਿਕਾਰੀਆਂ ਵੱਲੋਂ ਕੋਈ ਵੀ ਜਿਹੜੀ ਅਫੀਸ਼ੀਅਲ ਸਟੇਟਮੈਂਟ ਹੈ ਆਈ ਹੈਗੀ ਜੀ। ਬਟ ਇਹ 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 ਬੜਾ ਕਲੀਅਰ ਹੈਗਾ ਕਿ Harmeet Singh as an M L A, M L A ਬਣਨ ਤੋਂ ਪਹਿਲਾਂ ਉਹ ਲੋਕਾਂ ਦੇ ਨਾਲ ਜਿਹੜਾ ਹੈਗਾ ਵਿਚਰਦੇ, ਕੰਮ ਕਰਦੇ ਆ ਰਹੇ ਸੀਗੇ। ਸਿਚੁਏਸ਼ਨਸ ਫਲੱਡ ਦੀਆਂ ਜਿਹੜੀਆਂ ਹੁਣ ਹੈ, ਉਹ ਦੋ ਸਾਲ ਪਹਿਲਾਂ ਵੀ ਉਹਨਾਂ ਨੇ ਜਦੋਂ ਫੇਸ ਕੀਤਾ, ਇਹੀ ਚੀਜ਼ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਰੇਜ਼ ਕੀਤੀ ਸੀਗੀ ਵੀ there are certain measures, ਅਗਰ ਆਪਾਂ ਉਹਨਾਂ ਨੂੰ ਅਡਾਪਟ ਕਰਦੇ ਹਾਂ ਤੇ ਘੱਗਰ ਦਾ ਪਾਣੀ ਜਿਹੜਾ ਹੈਗਾ ਚੜ੍ਹਦਾ ਉਹਨੂੰ ਆਪਾਂ ਰੋਕ ਸਕਦੇ ਹਾਂ ਤੇ ਜਿਹੜੇ ਫਲੱਡਸ ਦੇ ਕਰਕੇ ਨੁਕਸਾਨ ਹੁੰਦਾ ਆਪਾਂ ਉਹਨਾਂ ਨੂੰ ਆਊਟਕਮ ਬਚਾ ਸਕਦੇ ਹਾਂ। ਬਟ ਉਹ ਰੀਜ਼ਨਸ, ਵਰਕਿੰਗ ਸਟਾਈਲ ਕੀ ਸੀਗਾ ਸਿਸਟਮ ਦਾ ਕਿ ਉਹਨਾਂ ਦੀਆਂ ਜਿਹੜੀਆਂ ਇਹ ਜਿਹੜੀ ਐਪਲੀਕੇਸ਼ਨ ਕਹਿ ਲਓ ਜਾਂ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਕਹਿ ਲਓ, ਉਹਦੇ ਉੱਤੇ ਕਿਸੇ ਕਿਸਮ ਦਾ ਕੋਈ ਵੀ ਜਿਹੜਾ ਹੈਗਾ ਕੰਮ ਜਾਂ ਉਹਨਾਂ ਦੇ ਕੋਈ ਰਿਜ਼ਲਟ ਨਹੀਂ ਦਿੱਤਾ ਗਿਆ ਜੀ।
ਇੱਕ ਗੱਲ ਹੋਰ ਜਿਹੜੀ ਸਾਨੂੰ ਅਸੀਂ ਕਿਊਰੀਅਸ ਹਾਂ ਇਹ ਜਾਣਨ ਲਈ ਸੱਗੂ ਸਾਹਿਬ ਕਿ ਆਮ ਵਿਅਕਤੀਆਂ ਦਾ ਮੁਕਾਬਲਾ ਹੋ ਜੇ ਤਾਂ ਗੱਲਾਂ ਸੁਣਦੇ ਹਾਂ ਅਸੀਂ ਕਿ ਹਾਂ ਭਾਈ ਪੁਲਿਸ ਨੇ ਗੋਲੀ ਮਾਰਤੀ, ਲੱਤ 'ਚ ਮਾਰਤੀ, ਬੰਦਾ ਮਾਰਤਾ, ਇਸ ਕਿਸਮ ਦੇ ਇਲਜ਼ਾਮ ਲੱਗਦੇ ਰਹਿੰਦੇ ਆ। ਲੇਕਿਨ ਇੱਕ MLA ਤੇ ਉਹ ਵੀ ਦੱਸਦੇ ਨੇ ਕਿ ਮੁੱਖ ਮੰਤਰੀ ਸਾਹਿਬ ਦਾ ਕਰੀਬੀ ਰਿਸ਼ਤੇਦਾਰ ਹੋਵੇ, ਇਹ ਮੁਕਾਬਲੇ ਦੀ ਕਹਾਣੀ ਕਿੱਥੋਂ ਆ ਗਈ?
ਜੀ ਜੀ
ਕਿ ਵਾਕਈ ਜੈਨੂਇਨਲੀ ਤੁਸੀਂ ਇਹ ਮੰਨਣ ਲਈ ਤਿਆਰ ਹੋ, being a lawyer and Pathanmajra ਸਾਹਿਬ ਖੁਦ, ਕਿ ਕੀ ਕਾਰਨ ਨੇ ਕਿ ਉਹਨਾਂ ਦਾ ਮੁਕਾਬਲਾ ਹੋ ਸਕਦਾ ਹੈ? ਇਹ ਇਹ ਕਿਵੇਂ ਹਜ਼ਮ ਕੀਤੀ ਜਾਵੇ ਗੱਲ?
ਨਹੀਂ, ਦੇਖੋ ਸਰ, ਜਿਹੜੀ ਤਾਂ ਥਿਉਰੀ ਕੱਲ ਕਰਨਾਲ ਵਾਲੀ ਬਣਾਈ ਸੀਗੀ ਉਹ ਤਾਂ on the face of it ਜਿਹੜੀ ਹੈਗੀ ਕੋਈ ਸੱਚੀ ਨਹੀਂ ਲੱਗਦੀ ਹੈਗੀ, ਕਿਉਂਕਿ ਜਿਹੜਾ ਅੱਜ ਦੀ ਘੜੀ ਇਨਵੈਸਟੀਗੇਸ਼ਨਸ ਹੈ ਉਹਦੇ ਵਿੱਚ ਸੀਸੀਟੀਵੀ ਕੈਮਰਾਜ਼ ਦੀ ਰਿਕਾਰਡਿੰਗਸ ਬੜੀ ਅਹਿਮ ਜਿਹੜੀ ਭੂਮਿਕਾ ਨਿਭਾਉਂਦੀ ਹੈ ਜੀ। ਕੋਈ ਇਸ ਤਰ੍ਹਾਂ ਦੀ ਸੀਸੀਟੀਵੀ ਰਿਕਾਰਡਿੰਗ ਕਿਤੇ ਵੀ ਡਿਸਪਲੇ ਜਾਂ ਵਾਇਰਲ ਨਹੀਂ ਕੀਤੀ ਗਈ ਜਿੱਥੋਂ ਕਿ ਇਹ ਗੋਲੀ ਵਾਲੀ ਜਾਂ ਧੱਕੇ ਮੁੱਕੇ ਵਾਲੀ ਗੱਲ ਐਸਟੈਬਲਿਸ਼ ਹੁੰਦੀ ਹੋਵੇ ਜੀ। ਹੁਣ ਜਿਹੜੀ ਉਹਨਾਂ ਨੇ ਅੱਜ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਕਿ ਮੇਰਾ ਐਨਕਾਊਂਟਰ ਕਰਿਆ ਜਾਊਗਾ, ਇਹ ਕਿਉਂ ਕਹੀ ਜਾਂ ਕਿਹੜੇ ਹਾਲਾਤਾਂ ਦੇ ਵਿੱਚ ਉਹ ਨਿਕਲੇ ਜਾਂ ਉਹ ਕਹਿ ਰਹੇ ਹੈ, ਇਹ ਹਾਲੇ ਤੱਕ ਸਾਨੂੰ ਇਸ ਬਾਰੇ ਕੋਈ ਵੀ ਉਹਨਾਂ ਨਾਲ ਜਾਂ ਉਹਨਾਂ ਦੇ ਪਰਿਵਾਰ ਵੱਲੋਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਲੀਅਰ ਕੀਤੀ ਗਈ ਸਰ।
ਔਰ ਇਸ ਤੋਂ ਇਲਾਵਾ ਜਿਹੜੇ ਉਹ ਗੱਲਾਂ ਇਹ ਵੀ ਉਹ ਇਸ਼ਾਰੇ ਕਰ ਰਹੇ ਨੇ ਪਠਾਣਮਾਜਰਾ ਸਾਹਿਬ ਕਿ ਮੇਰੇ ਕੋਲੇ ਬਹੁਤ ਸਾਰੀ ਜਾਣਕਾਰੀ ਹੈ, ਬਹੁਤ ਸਾਰੇ ਐਸੇ ਪ੍ਰਮਾਣ ਨੇ ਕਿ ਮੈਂ ਬਹੁਤ ਸਾਰੇ ਲੋਕਾਂ ਦੇ ਪਾਜ ਉਧੇੜਾਂਗਾ, ਬਖੀਏ ਉਖੇੜ ਕੇ ਰੱਖ ਦੇਵਾਂਗਾ, ਇਸ ਕਿਸਮ ਦੀ ਸ਼ਬਦਾਂ ਦੇ ਨਾਲ ਉਹ ਧਮਕੀਆਂ ਵੀ ਦੇ ਰਹੇ ਨੇ।
ਜੀ।
ਤੁਹਾਡੇ ਕੋਲੇ ਕੁਝ ਹੈ ਐਸਾ ਕਿ ਉਹਨਾਂ ਨੇ ਤੁਹਾਨੂੰ ਦਿਖਾਇਆ ਹੋਵੇ ਕਿ ਹਾਂ, that's the probably ਰੀਜ਼ਨ, ਇਸ ਕਾਰਨ ਕਰਕੇ ਉਹਨਾਂ ਦਾ ਮੁਕਾਬਲਾ ਹੋ ਜਾਣ ਦੀ ਸੰਭਾਵਨਾ ਹੈਗੀ ਹੈ ਜਾਂ ਉਹਨਾਂ ਤੇ ਪੁਲਿਸ ਸਖਤੀ ਕਰੇਗੀ ਕਿਉਂਕਿ ਸਰਕਾਰ ਦੇ ਜਾਂ ਦਿੱਲੀ ਵਾਲਿਆਂ ਦੇ ਕੁਝ ਐਸੀਆਂ ਜਾਣਕਾਰੀਆਂ ਬਾਹਰ ਨਸ਼ਰ ਕਰ ਦੇਣਗੇ?
ਨਹੀਂ
ਕੁਝ ਹੈ ਤੁਹਾਡੇ ਕੋਲੇ ਇਸ ਕਿਸਮ ਦਾ ਜਿਹੜਾ ਪਠਾਣਮਾਜਰਾ ਸਾਹਿਬ ਨੇ ਤੁਹਾਨੂੰ ਦੱਸਿਆ ਹੋਵੇ?
ਨਹੀਂ ਸਰ, ਮੈਨੂੰ ਇਸ ਤਰ੍ਹਾਂ ਦੀ ਕੋਈ ਵੀ ਗੱਲ ਉਹਨਾਂ ਨੇ ਨਹੀਂ ਦੱਸੀ। ਮੈਂ ਵੀ ਜਿਵੇਂ ਤੁਸੀਂ ਸੁਣੀ, ਮੈਂ ਵੀ ਉਹਨਾਂ ਦੀ ਵੀਡੀਓ ਜਿਹੜੀ ਇੰਟਰਵਿਊ ਸੀਗੀ ਅਫੀਸ਼ੀਅਲ, ਉਹਦੇ ਵਿੱਚ ਹੀ ਸੁਣੀ। ਐ ਐਜ਼ ਸੱਚ ਮੇਰੇ ਨਾਲ ਉਹਨਾਂ ਨੇ ਕਦੇ ਵੀ ਪਰਸਨਲੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕੀਤੀ ਕਿ ਮੇਰੇ ਕੋਲੇ ਕੋਈ ਵੀ ਕੋਈ ਵੀਡੀਓ ਜਾਂ ਕੋਈ ਹੋਰ ਐਵੀਡੈਂਸ ਹੈ ਜੀ।
ਹਾਂ, ਹੋਲਡ ਕਰਿਓ ਜੀ। ਗਰੇਵਾਲ ਸਾਹਿਬ, ਜਾਂਦਿਆਂ ਜਾਂਦਿਆਂ ਕੀ ਪੁੱਛਣਾ ਚਾਹੋਗੇ ਜਾਂ ਅਖੀਰ ਦੇ ਉੱਤੇ ਕੀ ਕਹਿਣਾ ਚਾਹੋਗੇ ਸੱਗੂ ਸਾਹਿਬ ਨੂੰ?
ਸਰ, ਜਿਹੜੀ ਇੱਕ ਗੱਲ ਹੋਰ ਹਜਮ ਨਹੀਂ ਹੋ ਰਹੀ ਲੋਕਾਂ ਨੂੰ, ਇਹ ਹੈ ਕਿ ਇੱਕ ਹੜ੍ਹਾਂ ਦੇ ਪ੍ਰਬੰਧ ਨੂੰ ਲੈ ਕੇ ਅਗਰ MLA ਨੇ ਉਲਾਂਭਾ ਦਿੱਤਾ, ਸਰਕਾਰ ਦੇ ਵਿਰੋਧ ਕੀਤਾ, ਤਾਂ ਸਡਨਲੀ ਰਾਤੋਂ ਰਾਤ, ਰਾਤ ਨੂੰ ਗਿਆਰਾਂ ਵਜੇ ਉਹ ਇੱਕ, ਜਿਵੇਂ ਹੁਣ ਤਾਂ ਬਹੁਤ ਆਬਵੀਅਸ ਸਭ ਨੂੰ ਪਤਾ ਕਿ ਪੁਰਾਣੇ ਕੇਸ ਦੇ ਵਿੱਚ ਪਰਚਾ ਕਰ ਦਿੱਤਾ, ਪਰ ਇਕੱਲੇ ਪਰਚਾ ਕਰਨ ਤੋਂ ਬਾਅਦ ਜਿਸ ਤਰੀਕੇ ਨਾਲ ਪੁਲਿਸ ਨੇ ਫੜਨ ਦੀ ਕਾਰਵਾਈ ਸ਼ੁਰੂ ਕੀਤੀ ਆ, ਇੱਕ ਗੱਲ ਤਾਂ ਬਿਲਕੁਲ ਸਪਸ਼ਟ ਆ ਕਿ ਇਹਦੇ ਪਿੱਛੇ ਕੁਝ ਹੋਰ ਵੀ ਕਾਰਨ ਹੋ ਸਕਦੇ ਆ, ਕਿਉਂਕਿ ਸਰਕਾਰ ਦਾ ਗੁੱਸਾ ਗਿਲਾ ਇੰਨਾ ਵੱਡਾ ਹੋਣਾ ਇਹ ਕੋਈ ਛੋਟੀ ਮੋਟੀ ਗੱਲ ਨਹੀਂ। ਇਹ ਹੁਣ ਆਬਵੀਅਸ ਰੀਜ਼ਨ ਜਿਹੜੇ ਨੇ ਪਠਾਣਮਾਜਰਾ ਸਾਹਿਬ ਦੀ ਸਟੇਟਮੈਂਟ ਤੋਂ ਹੀ ਸਪਸ਼ਟ ਨਹੀਂ ਹੋ ਰਹੇ ਤੇ ਸਰਕਾਰ ਤਾਂ ਕੁਝ ਬੋਲ ਹੀ ਨਹੀਂ ਰਹੀ। ਕੀ ਇਹ ਅਸੀਂ ਕੋਈ ਇਨ ਬਿਟਵੀਨ ਦਾ ਲਾਈਨਸ ਪੜ੍ਹੀਏ ਕਿ ਵਿੱਚੋਂ ਕੋਈ ਤੀਜੀ ਗੱਲ ਵੀ ਨਿਕਲ ਕੇ ਆ ਸਕਦੀ ਆ, ਜਾਂ ਹਜੇ ਸਿਰਫ ਇਹ ਕਿਆਸਰਾਈਆਂ ਦੇ ਤੌਰ ਤੇ ਦੇਖੀਏ?
ਜੀ, ਹੋਲਡ ਕਰਿਓ। ਅਤੇ ਸੱਗੂ ਸਾਹਿਬ ਜੀ।
ਸਰ ਦੇਖੋ, ਇਹ ਹਾਲੇ ਤਾਂ ਮਤਲਬ ਥਿਊਰੀਜ਼ ਹੀ ਹੈ ਸਰ, ਬਟ ਇਹ ਠੀਕ ਹੈ ਵੀ ਜਿਹੜਾ ਜਿਹੜਾ ਐਫ ਆਈ ਆਰ ਦਰਜ ਕੀਤੀ ਉਹ ਮੈਟਰ ਸਾਢੇ ਤਿੰਨ ਤਿੰਨ ਸਾਲ ਪੁਰਾਣਾ ਸੀਗਾ ਜੀ, ਤੇ ਬਹੁਤ ਡਿਫਰੈਂਟ ਡਿਸਟ੍ਰਿਕਟਸ ਦੇ ਵਿੱਚ ਉਹ ਇਨਵੈਸਟੀਗੇਟ ਹੋਇਆ ਸੀਗਾ, ਤੇ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਟ ਦੇ ਰਾਹੀਂ ਵੀ ਉਹ ਡਿਸਪੋਜ਼ ਆਫ ਹੋ ਚੁੱਕਿਆ ਸੀਗਾ ਜੀ। ਬਟ ਇਹ ਜਿਹੜੀ ਜਿਹੜੀ ਸਿਚੁਏਸ਼ਨਸ ਜਾਂ ਜਿਹੜੀ ਥਿਊਰੀਜ਼ ਹੈ, ਉਹ ਹੁਣ ਜਿਹੜੇ ਇੱਕਦਮ ਆਪਾਂ ਕਹੀਏ ਵੀ ਉਹਨਾਂ ਦੀ ਸਿਕਿਉਰਿਟੀਜ਼ ਵਿਡਰਾਅ ਹੋਈਆਂ, ਉਹਨਾਂ ਦੇ ਐਸ ਐਚ ਓ ਚੇਂਜ ਕੀਤੇ ਗਏ, ਜਾਂ ਉਹਨਾਂ ਨੂੰ ਕਿਹੜੇ ਹਾਲਾਤਾਂ ਦੇ ਵਿੱਚ ਇੱਕਦਮ ਪੰਜਾਬ ਤੋਂ ਬਾਹਰ ਜਾਣਾ ਪਿਆ, ਇਹ ਜਦ ਤੱਕ ਉਹ ਕਿਤੇ ਸਾਹਮਣੇ ਨਹੀਂ ਆਉਂਦੇ ਤਦ ਤੱਕ ਆਪਾਂ ਸਾਰੇ ਕਹਾਣੀਆਂ ਹੀ ਕਵਾਂਗੇ ਸਰ ਇਹਨਾਂ ਨੂੰ।
ਸੱਗੂ ਸਾਹਿਬ, ਤੁਹਾਡਾ ਸਮਾਂ ਕੱਢਣ ਲਈ ਬਹੁਤ ਬਹੁਤ ਧੰਨਵਾਦ। ਫੇਰ ਵੀ ਲੋੜ ਪਈ ਤਾਂ ਤੁਹਾਨੂੰ ਫੇਰ ਵੀ ਸੰਪਰਕ ਕਰਾਂਗੇ। ਅੱਜ ਲਈ ਇੰਨਾ ਹੀ ਕਾਫੀ, ਸ਼ੁਕਰੀਆ।